ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Guru Harkirpa dairy farming ਤੇ। ਜਿਹੜੇ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਜੀ। ਅੱਜ ਗੱਲ ਕਰਾਂਗੇ ਜਿਹੜੇ ਪਸ਼ੂ ਬੈਠ ਜਾਂਦੇ ਆ ਜੀ, ਉਹਨਾਂ ਦੇ ਤਿੰਨ ਚਾਰ ਕਾਰਨਾਂ ਤੇ, ਉਹਨਾਂ ਦੇ ਲੱਛਣ ਕੀ ਆ ਤੇ ਪਸ਼ੂਆਂ ਦੀ ਉਹਨਾਂ ਦੀ ਰੋਕਥਾਮ ਕੀ ਹੈ ਜੀ, ਵੀ ਪਸ਼ੂ ਨੂੰ ਇਹ ਪ੍ਰੋਬਲਮ ਨਾ ਆਵੇ। ਫਸਟ ਪਹਿਲੇ ਨੰਬਰ ਤੇ ਗੱਲ ਕਰਾਂਗੇ ਮਿਲਕ ਫੀਵਰ ਦੀ ਜੀ। ਸਭ ਤੋਂ ਜ਼ਿਆਦਾ ਦਿੱਕਤ ਜਿਹੜੀ ਆਉਂਦੀ ਆ ਤੇ ਡਾਇਗਨੋਜ਼ 'ਚ ਆਉਂਦੀ ਆ ਮਿਲਕ ਫੀਵਰ ਦੀ। ਮਿਲਕ ਫੀਵਰ ਨਾਲ ਜਿਹੜੇ ਪਸ਼ੂ ਬੈਠ ਜਾਂਦੇ ਆ, ਨੋਰਮਲ ਗੱਲ ਆ ਜੀ, ਉਹ ਉੱਠ ਖੜ੍ਹਦੇ ਆ, ਕੋਈ ਦਿੱਕਤ ਨਹੀਂ ਗੀ। ਡਰਿਪ ਲਾਉਂਦੇ ਆ ਡਾਕਟਰ ਤੇ ਨੋਰਮਲ ਗੱਲ ਆ ਵੀ ਉੱਠ ਖੜ੍ਹਦੇ ਆ, ਉਹ ਕੋਈ ਚੱਕਰ ਨਹੀਂ ਗਾ। ਉਹਦੀ ਡਾਇਗਨੋਜ਼ ਕੀ ਆ ਜੀ? ਮਿਲਕ ਫੀਵਰ ਵਾਲਾ ਪਸ਼ੂ ਇੱਕ ਤਾਂ ਗੋਹਾ ਬਹੁਤ ਸਖਤ ਕਰੂਗਾ ਜੀ ਪਹਿਲੇ ਨੰਬਰ 'ਤੇ, ਗਾਂ ਹੋਵੇ ਮੱਝ ਹੋਵੇ। ਦੂਜੇ ਨੰਬਰ 'ਤੇ ਉਹ ਧੌਣ ਮੋੜ ਕੇ ਬੈਠੂਗਾ ਜੀ, ਬੁੱਕਲ ਮਾਰ ਕੇ ਬੈਠੂਗਾ, ਨੱਕ ਪਸ਼ੂ ਦਾ ਸੁੱਕ ਜਾਂਦਾ ਉਹਦੇ 'ਚ। ਟੈਂਪਰੇਚਰ ਨੋਰਮਲ ਹੋਣਾ ਕੋਈ ਜ਼ਰੂਰੀ ਨਹੀਂ ਗਾ, ਨੋਰਮਲ ਹੁੰਦਾ ਵੈਸੇ, ਲੋ ਵੀ ਹੋ ਸਕਦਾ, ਨੋਰਮਲ ਵੀ ਹੋ ਸਕਦਾ ਜੀ, ਹਾਈ ਟੈਂਪਰੇਚਰ ਨਾ ਹੋਊਗਾ। ਤੀਜੇ ਨੰਬਰ ਵਾਲਾ ਹੈਗਾ ਜੀ ਵੀ ਪਸ਼ੂ ਨਾਲ ਦੀ ਨਾਲ ਉੱਠ ਕੇ ਬਹਿ ਜਾਊਗਾ ਜੀ, ਥੋੜ੍ਹਾ ਜਿਹਾ ਚਿਰ ਬੈਠੂਗਾ, ਖੜ੍ਹਾ ਹੋਊਗਾ ਅਤੇ ਨਾਲ ਦੀ ਨਾਲ ਪਸ਼ੂ ਬਹਿ ਜਾਊਗਾ। ਮੱਝਾਂ 'ਚ ਦਿੱਕਤ ਇਹ ਵੀ ਆ ਜਾਂਦੀ ਹੈ ਵੀ ਮੱਝਾਂ ਕਈ ਵਾਰੀ ਮਿਲਦੀਆਂ ਵੀ ਨਹੀਂ, ਵੈਸੇ ਨੋਰਮਲ ਹੁੰਦੀਆਂ ਪ ਮੱਝਾਂ, ਪਰ ਪਸ਼ੂ ਮਿਲਣੋਂ ਹਟ ਜਾਂਦਾ, ਖੜ੍ਹਨੋਂ ਹਟ ਜਾਂਦਾ, ਬੱਚੇ ਦੇ ਦੁੱਧ ਲਾਉਣੋਂ ਹਟ ਜਾਂਦਾ ਜੀ, ਠੀਕ ਹੈ। ਅਤੇ ਇਹ ਮੇਨ ਕਾਰਨ ਮਿਲਕ ਫੀਵਰ ਦੇ ਆ ਜੀ। ਪਸ਼ੂ ਜਦੋਂ ਉੱਠੂਗਾ ਡੋਲੇ ਮਾਰ ਕੇ ਤੁਰੂਗਾ, ਠੀਕ ਹੈ। ਇਹਦੇ ਜਿਹੜੀ ਡਰਿਪ ਲੱਗ ਜਾਂਦੀ ਹੈ ਮਾਈਫੈਕਸ, ਕੋਈ ਐਡੀ ਗੱਲ ਨਹੀਂ, ਇਹ ਨੋਰਮਲ ਟਰੀਟਮੈਂਟ ਕਰਕੇ ਪਸ਼ੂ ਉੱਠ ਖੜ੍ਹਦਾ ਜੀ। ਪਰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਵੀ ਪਸ਼ੂ ਦੁੱਧ 'ਤੇ ਔਖਾ ਆਉਂਦਾ ਮਿਲਕ ਫੀਵਰ ਤੋਂ ਬਾਅਦ। ਇਹਦੀ ਰੋਕਥਾਮ ਵਾਸਤੇ ਤੁਹਾਨੂੰ ਦੱਸਦੇ ਹਾਂ ਜੀ, ਧਿਆਨ ਤੁਸੀਂ ਇਹ ਰੱਖਣਾ ਇਹਦੇ 'ਚ। ਪਹਿਲਣ ਪਸ਼ੂ ਨੂੰ ਤੁਸੀਂ ਸਾਰਾ ਚੋ ਸਕਦੇ ਆ, ਕੋਈ ਦਿੱਕਤ ਨਹੀਂ ਗੀ। ਉਹ ਤੋਂ ਬਾਅਦ ਦੂਜੇ ਤੱਕ ਦੂਜੇ ਪਸ਼ੂ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਬਹੁਤ ਘੱਟ ਪ੍ਰੋਬਲਮ ਆਉਂਦੀ ਹੈ ਦੂਜੇ ਸੂਏ ਤੱਕ ਵੀ। ਜਦੋਂ ਪਸ਼ੂ ਵੱਡਾ ਹੋ ਜਾਂਦਾ, ਉਮਰ 'ਚ ਹੋ ਜਾਂਦਾ ਨਾ ਜੀ, ਤੀਜੇ ਚੌਥੇ ਸੂਏ ਪਸ਼ੂ, ਉਦੋਂ ਆਪਾਂ ਸਾਰਾ ਨਹੀਂ ਚੋਂਦੇ। ਵੈਸੇ ਤਾਂ ਨੋਰਮਲ ਆਮ ਲੋਕਾਂ ਨੂੰ ਇਹ ਚੀਜ਼ ਦਾ ਪਤਾ ਹੀ ਹੈ। ਅਤੇ ਹਫ਼ਤਾ ਦਸ ਦਿਨ ਤੁਸੀਂ ਪਸ਼ੂ ਨੂੰ ਨਹੀਂ ਚੋਣਾ ਹੁੰਦਾ ਜੀ, ਸਾਰਾ ਦੁੱਧ ਛੱਡਣਾ ਹੁੰਦਾ। ਪਹਿਲੇ ਦੂਜੇ ਸੂਏ 'ਚ ਨਹੀਂ ਪ੍ਰੋਬਲਮ ਆਉਂਦੀ, ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਜੀ ਤੀਜੇ ਚੌਥੇ ਪੰਜਵੇਂ ਸੂਏ 'ਚ, ਜਦੋਂ ਪਸ਼ੂ ਸੂਇਆਂ 'ਚ ਹੋ ਜਾਂਦਾ, ਕਿਉਂ ਕੈਲਸ਼ੀਅਮ ਮਟਾਂਡੀ 'ਚ ਵੀ ਪਸ਼ੂ ਦਾ ਨਿਕਲਦਾ ਜੀ। ਉਹ ਤੋਂ ਬਾਅਦ ਫਿਰ ਜਦੋਂ ਆਪਾਂ ਸਾਰਾ ਦੁੱਧ ਚੋ ਦਿੰਦੇ ਹਾਂ ਜਾਂ ਕਈ ਵਾਰੀ ਬੱਚਾ ਥੱਲੇ ਛੱਡ ਦਿੰਦੇ ਹਾਂ, ਮਗਰ ਬੰਨ੍ਹ ਦਿੰਦੇ ਹਾਂ, ਤਾਂ ਉਦੋਂ ਕਈ ਵਾਰੀ ਪਸ਼ੂ ਦਾ ਸਾਰਾ ਦੁੱਧ ਬੱਚਾ ਚੁੰਘ ਜਾਂਦਾ, ਤਾਂ ਇਹਨੂੰ ਆਪਾਂ ਮਿਲਕ ਫੀਵਰ ਕਹਿੰਦੇ ਹਾਂ ਜੀ, ਜਿਹਨੂੰ ਦੁੱਧ ਦਾ ਬੁਖਾਰ ਮੰਨ ਕੇ ਚੱਲੋ ਵੀ ਜਦੋਂ ਸਾਰਾ ਪਸ਼ੂ ਦਾ ਦੁੱਧ ਨਿਕਲ ਗਿਆ ਉਦੋਂ ਪਸ਼ੂ ਬੈਠ ਜਾਂਦਾ ਜੀ। ਅਤੇ ਇਹਦੇ 'ਚ ਕਈ ਵਾਰੀ ਪਸ਼ੂ ਹੁੰਗਰ ਵੀ ਮਾਰਨ ਲੱਗ ਜਾਂਦਾ ਜੀ। ਇਹ ਨੋਰਮਲ ਟਰੀਟਮੈਂਟ ਕਰਕੇ ਪਸ਼ੂ ਸੈੱਟ ਹੋ ਜਾਂਦਾ ਜੀ। ਮਾਈਫੈਕਸ ਦੀ ਡਰਿਪ, ਟੋਨੋਫਾਸਫੇਨ ਟੀਕਾ ਲਾ ਕੇ ਇਹ 'ਚ ਪਸ਼ੂ ਨੋਰਮਲ ਸਹੀ ਹੋ ਜਾਂਦਾ। ਜਿਹੜੇ ਪਸ਼ੂ ਨੂੰ ਮਿਲਕ ਫੀਵਰ ਹੈ, ਡਾਇਗਨੋਜ਼ 'ਚ ਕਲੀਅਰ ਕਰ ਲੈਂਦੇ ਆ ਡਾਕਟਰ, ਕੋਈ ਵੱਡੀ ਗੱਲ ਨਹੀਂ ਜੀ, ਹਰੇਕ ਡਾਕਟਰ ਨੂੰ ਇਹਦੇ ਬਾਰੇ ਪਤਾ ਹੀ ਹੈ।
ਇਹ ਤੁਹਾਨੂੰ ਅਵੇਅਰ ਵਾਸਤੇ ਦੱਸਿਆ ਵੀ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਪਸ਼ੂ ਨੂੰ ਮਿਲਕ ਫੀਵਰ ਨਾ ਹੀ ਹੋਵੇ ਜੀ। ਇਹਦੇ ਵਾਸਤੇ ਤੁਸੀਂ ਪਸ਼ੂ ਨੂੰ ਜਦੋਂ ਪਸ਼ੂ ਸੂ ਪੈਂਦਾ, ਐਨਰਜੀ ਟੌਨਿਕ ਕੋਈ ਵੀ ਦਿਓ ਜੀ ਆਪਦੇ ਡਾਕਟਰ ਦੀ ਰਾਏ ਨਾਲ, ਠੀਕ ਹੈ। ਦੋ ਤਿੰਨ ਜਿੱਲਾਂ ਪਿਆ ਦਿਓ ਜੀ, ਠੀਕ ਹੈ। ਅਤੇ ਸੂਣ ਤੋਂ ਪਹਿਲਾਂ ਵਾਈਟ ਮੈਚ ਵਗੈਰਾ ਦਿਆ ਕਰੋ ਜੀ, ਤਾਂ ਜੋ ਮਿਲਕ ਫੀਵਰ ਦੀ ਦਿੱਕਤ ਨਾ ਆਵੇ। ਅਤੇ ਇਹ ਚੀਜ਼ਾਂ ਦਾ ਧਿਆਨ ਰੱਖੋ, ਪਸ਼ੂ ਨੂੰ ਸਾਰਾ ਚੋਣਾ ਨਹੀਂ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ ਜੀ। ਦੂਜੀ ਦਿੱਕਤ ਮਸਟਾਈਟਸ ਨਾਲ ਵੀ ਕਈ ਵਾਰੀ ਪਸ਼ੂ ਬਹਿ ਜਾਂਦਾ ਜੀ। ਸੂਣ ਤੋਂ ਪਹਿਲਾਂ ਮਸਟਾਈਟਸ ਹੋ ਜਾਂਦੀ ਆ, ਆਪਣੇ ਧਿਆਨ 'ਚ ਨਹੀਂ ਆਉਂਦੀ ਗੱਲ। ਲੇਵਾ ਬਹੁਤ ਜ਼ਿਆਦਾ ਕਰੜਾ ਹੋ ਜਾਏ ਜਦੋਂ, ਤਾਂ ਟੌਕਸੀਸਿਟੀ ਬਲੱਡ 'ਚ ਰਲ ਜਾਂਦੀ ਹੈ ਜੀ। ਕਈ ਵਾਰੀ ਪਸ਼ੂ ਮਗਰਲੀ ਲੱਤ ਤੋਂ ਲੰਗ ਮਾਰ ਕੇ ਲੇਵਾ ਕਰੜਾ ਬਹੁਤ ਜ਼ਿਆਦਾ ਹੋ ਜਾਂਦਾ ਅਤੇ ਪਸ਼ੂ ਦੀ ਲੱਤ ਉਹ ਆਕੜ ਜਾਂਦੀ ਹੈ ਅਤੇ ਆਪਣੀ ਸਮਝ 'ਚ ਕਈ ਵਾਰੀ ਨਹੀਂ ਆਉਂਦੀ ਵੀ ਯਾਰ ਇਹਨੂੰ ਕੀ ਹੋ ਗਿਆ, ਇੱਕਦਮ ਬੈਠ ਗਿਆ। ਮਸਟਾਈਟਸ ਨਾਲ ਵੀ ਪਸ਼ੂ ਬੈਠ ਜਾਂਦਾ ਜੀ, ਠੀਕ ਹੈ। ਥਣ 'ਚੋਂ ਪਾਣੀ ਆਉਣ ਲੱਗ ਜੇ, ਬਹੁਤ ਜ਼ਿਆਦਾ ਹਾਰਡਨੈਸ ਲੇਵੇ 'ਚ ਜਦੋਂ ਛੱਲੀ ਬਣ ਜਾਂਦੀ ਹੈ ਪਸ਼ੂ, ਉਦੋਂ ਵੀ ਬੈਠ ਜਾਂਦਾ। ਉਹਦੇ ਵਾਸਤੇ ਵੀ ਤੁਸੀਂ ਸੂਣ ਤੋਂ ਪਹਿਲਾਂ ਜੇ ਤੁਹਾਨੂੰ ਲੱਗਦਾ ਵੀ ਕੋਈ ਹਾਰਡਨੈਸ ਆ ਜਾਂ ਇੱਕ ਪਾਸਾ ਪਸ਼ੂ ਚੱਕ ਗਿਆ, ਇਕੱਲੀ ਭਾਲ 'ਚ ਨਾ ਰਿਹਾ ਕਰੋ ਜੀ ਵੀ ਭਾਲ ਹੋ ਗਈ। ਥੋੜ੍ਹਾ ਜਿਹਾ ਪਸ਼ੂ ਦਾ ਦੁੱਧ ਕੱਢ ਕੇ ਜ਼ਰੂਰ ਵੇਖ ਲੈਣਾ ਚਾਹੀਦਾ ਹਫ਼ਤਾ ਦਸ ਦਿਨ ਪਹਿਲਾਂ ਵੀ, ਜੇ ਤੁਹਾਨੂੰ ਲੱਗਦਾ ਵੀ ਸੋਜ ਹੋਈ ਹੈ, ਵੀ ਪਸ਼ੂ ਦੇ ਕੋਈ ਮਸਟਾਈਟਸ ਤਾਂ ਨਹੀਂ ਹੋ ਗਈ, ਫਿਰ ਤੁਸੀਂ ਆਪਦੇ ਡਾਕਟਰ ਦੀ ਰਾਏ ਲੈ ਕੇ ਉਹਨੂੰ ਦਿਖਾ ਕੇ ਚੈੱਕ ਕਰਾ ਲੈਣਾ ਜੀ ਵੀ ਮਸਟਾਈਟਸ ਤਾਂ ਨਹੀਂ ਹੋਈ, ਉਹਦਾ ਟਰੀਟਮੈਂਟ ਜ਼ਰੂਰੀ ਹੈ ਜੀ ਫਿਰ, ਨਹੀਂ ਪਸ਼ੂ ਬੈਠ ਸਕਦਾ ਮਸਟਾਈਟਸ ਨਾਲ ਵੀ। ਤੀਜੇ ਨੰਬਰ 'ਤੇ ਆਰ ਓ ਪੀ ਜੀ, ਜੇਰ। ਜੇਰ ਕਢਾਉਣ ਨਾਲ ਕਈ ਵਾਰੀ ਪਸ਼ੂ ਦੇ ਇਨਫੈਕਸ਼ਨ ਹੋ ਜਾਂਦੀ ਹੈ, ਜਦੋਂ ਕਈ ਵਾਰੀ ਪੱਟ ਕੇ ਜੇਰ ਨਿਕਲ ਜੇ। ਚਲੋ ਸਾਰੇ ਮੇਰੇ ਵੀਰ ਸਿਆਣੇ ਆ, ਕਈ ਵਾਰੀ ਕਈ ਵਾਰੀ ਦਿੱਕਤ ਆ ਜਾਂਦੀ ਹੈ ਜੀ, ਇਨਫੈਕਸ਼ਨ ਹੋ ਜਾਂਦੀ ਹੈ, ਵੀਰ ਕੇ ਹੋ ਜਾਂਦੀ ਹੈ, ਕੋਈ ਕੋਈ ਜਾਣ ਬੁੱਝ ਕੇ ਨਹੀਂ ਕੋਈ ਕਰਦਾ ਅਤੇ ਪਰ ਕਈ ਵਾਰੀ ਵੀਰ ਕੇ ਪਸ਼ੂ ਇਨਫੈਕਸ਼ਨ ਮੰਨ ਜਾਂਦਾ ਜੀ, ਉਦੋਂ ਵੀ ਪਸ਼ੂ ਦੇ ਇਨਫੈਕਸ਼ਨ ਹੋ ਜਾਂਦੀ ਹੈ। ਜਿਵੇਂ ਆਹ ਜਿਹੜੀ ਗਾਂ ਅੱਜ ਮੈਂ ਜਿਹਦੇ 'ਤੇ ਗਿਆ ਸੀਗਾ ਜੀ, ਆਹ ਜਿਹੜੀ ਗਾਂ ਤੁਹਾਨੂੰ ਤੁਸੀਂ ਸਾਹਮਣੇ ਦੇਖ ਰਹੇ ਆ, ਇਹਦੇ ਜੇਰ ਦੀ ਪ੍ਰੋਬਲਮ ਸੀਗੀ ਜੀ। ਮੈਂ ਇਹਨਾਂ ਨੂੰ ਜਾ ਕੇ ਦੱਸਤਾ ਸੀ, ਮੈਂ ਕਿਹਾ ਬਈ ਇਹਨੂੰ ਮਿਲਕ ਫੀਵਰ ਨਹੀਂ। ਕਹਿੰਦੇ ਬਈ ਅਸੀਂ ਦੁੱਧ ਚੋਇਆ। ਮੈਂ ਕਿਹਾ ਦੁੱਧ ਚੋਣ ਨਾਲ ਨਹੀਂ ਹੁੰਦੀ ਜੀ, ਪਹਿਲਣ ਵਹਿੜ ਆ। ਚਲੋ ਇਹਨਾਂ ਨੇ ਫੜੀ ਸੀ ਵਿਚਾਰਿਆਂ ਨੇ, ਗਾਂ ਉਹੋ ਜਿਹੀ ਸੀਗੀ, ਥੋੜ੍ਹੀ ਜਿਹੀ ਲਿੱਸੀ ਆ ਹੈ ਨਾ, ਦੇਸੀ ਗਾਂ ਸੀਗੀ, ਬੰਦੇ ਗਰੀਬ ਆ। ਮੈਂ ਇਹਨਾਂ ਨੂੰ ਦੱਸਤਾ, ਮੈਂ ਕਿਹਾ ਵੀ ਇਹਨੂੰ ਮਿਲਕ ਫੀਵਰ ਨਹੀਂ ਗਾ। ਇਹ ਡਾਇਗਨੋਜ਼ ਕੀਤੀ ਆਪਾਂ ਅਤੇ ਇਹ ਇਹ ਆਰ ਓ ਪੀ ਦਾ ਕੇਸ ਸੀਗਾ ਜੀ, ਮਟਰਾਈਟਸ ਦਾ ਕੇਸ ਸੀ, ਸੋਰੀ। ਆਰ ਓ ਪੀ ਮੰਨ ਲਓ ਜੇਰ ਕੱਢ ਕੇ, ਜੇਰ ਕੱਢੀ ਨਹੀਂ ਸੀਗੀ ਇਹਦੀ, ਜੇਰ ਤਿੰਨ ਚਾਰ ਦਿਨ ਬਾਅਦ ਪਈ ਆ ਜੇਰ ਇਹਦੀ, ਅਤੇ ਉਹ ਥੋੜ੍ਹੇ ਥੋੜ੍ਹੇ ਕਲੌਟ ਵਿੱਚੋਂ ਜੇਰ ਦੇ ਇਹਦੇ ਅੰਦਰੋਂ ਆ ਰਹੇ ਸੀਗੇ ਜੀ, ਚਿੱਟਾਪਣ ਵਿਖਾ ਰਹੀ ਸੀ, ਠੀਕ ਹੈ। ਅਤੇ ਜੇ ਵੀਕਨੈਸ ਨਾਲ ਗਾਂ ਬੈਠੀ ਹੁੰਦੀ ਤਾਂ ਪੱਠੇ ਛੱਡਦੀ ਜੀ, ਇਹਨੇ ਪੱਠੇ ਜਮਾਂ ਨਹੀਂ, ਮੂੰਹ ਨਹੀਂ ਲਾਉਂਦੀ, ਦੋ ਦਿਨ ਹੋ ਗਏ ਕਹਿੰਦੇ ਪੱਠਿਆਂ ਨੂੰ ਮੂੰਹ ਨਹੀਂ ਲਾਉਂਦੀ ਜੀ। ਦੁੱਧ ਬਾਹਲੇ ਵਾਲੀ ਗਾਂ ਹੈ ਨਹੀਂ ਗੀ, ਮਿਲਕ ਫੀਵਰ ਵਾਲਾ ਕੇਸ ਹੈ ਨਹੀਂ ਸੀ ਇਹ। ਇਹ ਇਹ ਮੰਨ ਕੇ ਚੱਲੋ ਕੇਸ ਸੀਗਾ ਮਟਰਾਈਟਸ ਦਾ ਸੀ, ਜੇਰ ਨਾਲ ਹੀ ਗਾਂ ਬੈਠ ਗਈ ਸੀਗੀ ਜੀ। ਅਤੇ ਇਹਦਾ ਆਪਾਂ ਟਰੀਟਮੈਂਟ ਅੱਜ ਕੀਤਾ, ਰੱਬ ਸੁੱਖ ਰੱਖੇ, ਹੋ ਜਾਣੀ ਹੈ ਸੈੱਟ ਜੀ ਇਹ। ਅਤੇ ਤੀਜਾ ਚੌਥਾ ਕਾਰਨ ਹੈ ਜੀ ਵੀਕਨੈਸ।
ਕਈ ਵਾਰੀ ਪਸ਼ੂ 'ਚ ਜ਼ਿਆਦਾ ਵੀਕਨੈਸ ਆ ਜੇ, ਹਾਰਮੋਨ 'ਚ ਡੈਫੀਸ਼ੀਐਂਸੀ, ਠੀਕ ਆ, ਕਈ ਵਾਰੀ ਫਾਸਫੋਰਸ ਮੈਗਨੀਸ਼ੀਅਮ ਘੱਟ ਜਾਂਦਾ ਪਸ਼ੂ, ਉਦੋਂ ਵੀ ਬੈਠ ਜਾਂਦਾ ਜੀ, ਠੀਕ ਹੈ। ਉਹ ਡਾਇਗਨੋਜ਼ ਚਲੋ ਤੁਸੀਂ ਆਪਦੇ ਡਾਕਟਰ ਤੋਂ ਕਰਾਉਣੀ ਹੈ ਜੀ, ਠੀਕ ਹੈ। ਉਹ ਚਲੋ ਸਾਰੇ ਮੇਰੇ ਵੀਰ ਸਿਆਣੇ ਹੀ ਆ ਨਾ, ਅਤੇ ਮੇਰਾ ਤਾਂ ਇਹੀ ਹੈ ਮੰਨ ਕੇ ਚੱਲੋ ਵੀ ਤੁਹਾਨੂੰ ਦੱਸਣ ਦਾ ਜੀ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਪਸ਼ੂ ਨੂੰ ਕੀ ਹੋਇਆ, ਹੈ ਨਾ। ਬਾਕੀ ਡਾਇਗਨੋਜ਼ ਤਾਂ ਚਲੋ ਡਾਕਟਰ ਨੇ ਕਰਨੀ ਹੈ ਜੀ, ਪਰ ਥੋੜ੍ਹਾ ਜਿਹਾ ਤੁਹਾਨੂੰ ਆਪ ਨੂੰ ਵੀ ਅਵੇਅਰ ਹੋਣਾ ਚਾਹੀਦਾ ਵੀ ਸਾਡੇ ਪਸ਼ੂ ਨੂੰ ਯਾਰ ਕੀ ਦਿੱਕਤ ਆਈ ਵੀ ਹੈ। ਕਈ ਵਾਰੀ ਆਪਾਂ ਮਿਲਕ ਫੀਵਰ 'ਚ ਰਹਿ ਜਾਂਦੇ ਹਾਂ ਨਾ, ਸਮੱਸਿਆ ਕੋਈ ਹੋਰ ਹੁੰਦੀ ਹੈ। ਕਈ ਮੇਰੇ ਵੀਰ ਆਪ ਟਰੀਟਮੈਂਟ ਕਰਦੇ ਆ ਨਾ, ਜਿਹੜੇ ਵਪਾਰੀ ਵਪੂਰੀ ਹੁੰਦੇ ਆ, ਖਾਸ ਕਰ ਉਹਨਾਂ ਵਾਸਤੇ ਆ। ਅਤੇ ਜ਼ਰੂਰੀ ਨਹੀਂ ਵੀ ਜਿਹੜਾ ਪਸ਼ੂ ਬੈਠ ਗਿਆ ਵੀ ਮਾਈਫੈਕਸ ਲਾਓ ਅਤੇ ਉੱਠ ਹੀ ਖੜ੍ਹਨਾ ਜੀ, ਕੋਈ ਲੋੜ ਉਹਦੇ 'ਚ ਕਈ ਵਾਰੀ ਟੈ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਪਸ਼ੂ ਨੂੰ ਹੁੰਦੀ ਨਹੀਂ, ਉਹਨੇ ਉੱਠਣਾ ਕੀ ਹੈ, ਹੈ ਨਾ। ਚਲੋ ਸ਼ੁਰੂ 'ਚ ਹਰੇਕ ਲਾਉਂਦਾ ਮਾਈਫੈਕਸ ਹੀ ਹੈ ਵੈਸੇ। ਅਤੇ ਇਹ ਇੱਕ ਜੇ ਇੱਕ ਹੁੰਦੀ ਹੈ ਜੀ ਪਾਈਕਾ, ਮੰਨ ਕੇ ਚੱਲੋ ਵੀ ਪਸ਼ੂ ਬੈਠ ਗਿਆ ਅਤੇ ਮਗਰਲੇ ਇਹਦੇ ਆਹ ਮੁੜ ਜਾਂਦੇ ਆ, ਕੀ ਕਹਿੰਦੇ ਆ ਉਹਨੂੰ, ਖੁਰ ਮੁੜ ਜਾਂਦੇ ਆ ਜੀ ਮਗਰਲੇ, ਅਤੇ ਪਸ਼ੂ ਦੰਦੀਆਂ ਵੀ ਕਿਰਚਦਾ। ਅਤੇ ਇੱਕ ਪਸ਼ੂ ਖੂਨ ਦੀ ਕਮੀ ਕਰਕੇ ਬਹੁਤ ਬੈਠਦੇ ਆ ਜੀ, ਖੂਨ ਦੀ ਕਮੀ। ਉਹ ਖੂਨ ਦੀ ਕਮੀ ਜ਼ਿਆਦਾਤਰ ਪਸ਼ੂ 'ਚ ਚਿੱਚੜਾਂ ਕਰਕੇ ਆਉਂਦੀ ਆ। ਚਿੱਚੜ ਜਦੋਂ ਪਸ਼ੂ ਦੇ ਲੱਗ ਜਾਂਦੇ ਆ ਜੀ, ਉਹਦੇ ਨਾਲ ਗਲੈਂਡ ਬਣ ਜਾਂਦੇ ਆ ਗਲ 'ਚ, ਗੰਢਾਂ ਬਣ ਜਾਂਦੀਆਂ ਜਿਹਨੂੰ ਗਿਲਟੀਆਂ ਕਹਿੰਦੇ। ਛੋਟੇ ਬੱਚਿਆਂ ਦੇ ਵੀ ਬਣ ਜਾਂਦੀਆਂ ਉਹ, ਅਤੇ ਵੱਡੀਆਂ ਗਾਵਾਂ ਦੇ ਵੀ ਬਣ ਜਾਂਦੀਆਂ ਜੀ। ਉਹਦੇ ਨਾਲ ਪਸ਼ੂ ਹੌਲੀ ਹੌਲੀ ਤੁਹਾਡਾ ਪੱਠੇ ਛੱਡਦਾ, ਤੁਹਾਨੂੰ ਬੁਖਾਰ ਹੋਣ ਲੱਗ ਜਾਂਦਾ ਜੀ, ਗਲ 'ਚ ਗਲੈਂਡ ਬਣ ਜਾਂਦੇ ਆ। ਉਹਦੇ ਨਾਲ ਵੀ ਪਸ਼ੂ ਜਦੋਂ ਡੋਲੇ ਮਾਰ ਕੇ ਬੈਠ ਜਾਂਦਾ ਜੀ, ਉਹਦੇ 'ਚ ਵੈਸੇ ਬਹੁਤ ਘੱਟ ਚਾਂਸ ਹੁੰਦੇ ਆ ਵੀ ਪਸ਼ੂ ਮੰਨ ਲਓ ਪ੍ਰੋਗਰੈਸ ਹੋ ਜੇ, ਮੰਨ ਲਓ ਖੜ੍ਹਾ ਹੋ ਜੇ, ਕਿਉਂ ਜਦੋਂ ਬਹੁਤ ਜ਼ਿਆਦਾ ਅਨੀਮਿਕ ਪਸ਼ੂ ਹੋ ਜਾਂਦਾ ਨਾ, ਉਦੋਂ ਕੋਈ ਦਵਾਈ ਵੀ ਕੰਮ ਨਹੀਂ ਕਰਦੀ ਜੀ। ਜ਼ਿਆਦਾਤਰ ਜਿਹੜਾ ਡੇਂਜਰਸ ਕੇਸ ਹੈ ਉਹ ਗਿਲਟੀਆਂ ਵਾਲਾ ਹੀ ਹੈ, ਬੈਠਣ ਵਾਲਾ ਕੇਸ ਹੈ ਜਿਹੜਾ, ਉਹਦੇ 'ਚ ਪਸ਼ੂ ਦੇ ਬਹੁਤ ਘੱਟ ਚਾਂਸ ਹੁੰਦੇ ਆ ਉੱਠਣ ਦੇ। ਆਮ ਚਲੋ ਸਾਰੇ ਕੇਸਾਂ 'ਚ ਪਸ਼ੂ ਟਰੀਟਮੈਂਟ ਕਰਕੇ ਜ਼ਿਆਦਾਤਰ ਉੱਠ ਖੜ੍ਹਦੇ ਆ, ਪਰ ਜਦੋਂ ਪਸ਼ੂ ਅਨੀਮਿਕ ਹੋ ਗਿਆ, ਖੂਨ ਜੋ ਬਹੁਤ ਜ਼ਿਆਦਾ ਐਚ ਬੀ ਦੋ ਤਿੰਨ ਗ੍ਰਾਮ ਹੀ ਰਹਿ ਗਿਆ, ਉਦੋਂ ਪਸ਼ੂ ਦੇ ਬਟਨ ਬਚਣ ਦੇ ਬਹੁਤ ਘੱਟ ਚਾਂਸ ਹੈ। ਇਹ ਤੁਸੀਂ ਅੰਦਾਜ਼ਾ, ਇਹ ਜਿਹੜਾ ਅਨੀਮਿਕ ਪਸ਼ੂ ਹੁੰਦਾ, ਇਹਦਾ ਅੰਦਾਜ਼ਾ ਪਸ਼ੂ ਪੱਠੇ ਘਟਾਉਂਦਾ ਜੀ, ਮਿੱਟੀ ਨੂੰ ਬਹੁਤ ਜ਼ਿਆਦਾ ਮੂੰਹ ਮਾਰਨ ਲੱਗ ਜਾਂਦਾ, ਇੱਕਦਮ ਖਾਣ ਲੱਗ ਜਾਂਦਾ ਮਿੱਟੀ। ਉਦੋਂ ਤੁਸੀਂ ਧਿਆਨ ਰੱਖਣਾ ਆਪਦੇ ਡਾਕਟਰ ਦੀ ਰਾਏ ਨਾਲ, ਠੀਕ ਹੈ। ਤੁਸੀਂ ਜਿਹੜਾ ਵੀ ਟਰੀਟਮੈਂਟ ਡਾਕਟਰ ਉਹਦਾ ਕਰਦਾ, ਸਾਰਿਆਂ ਨੂੰ ਪਤਾ ਹੀ ਹੈ ਜੀ, ਅਤੇ ਉਹ ਤੁਸੀਂ ਟਰੀਟਮੈਂਟ ਇਹਦਾ ਕਰਵਾਉਣਾ, ਠੀਕ ਹੈ। ਅਤੇ ਇਹ ਇਹ ਮੇਨ ਕਾਰਨ ਹੈਗੇ ਆ ਜੀ ਪਸ਼ੂ ਬੈਠਣ ਦੇ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਫਾਰਮਰ, ਠੀਕ ਹੈ। ਅਨੀਮਿਕ ਵਾਲਾ ਕੇਸ ਤਾਂ ਜ਼ਰੂਰ ਧਿਆਨ 'ਚ ਰੱਖੋ ਜੀ, ਗਿਲਟੀਆਂ ਵਾਲਾ। ਗਿਲਟੀਆਂ ਨਾਲ ਜਿਹੜਾ ਪਸ਼ੂ ਬੈਠ ਗਿਆ, ਗਲੈਂਡ ਜਿਹਦੇ ਬਣ ਗਏ, ਪਸ਼ੂ ਡੋਲੇ ਮਾਰਨ ਲੱਗ ਗਿਆ, ਅਨੀਮਿਕ ਹੋ ਗਿਆ, ਉਹਦੇ ਬਹੁਤ ਘੱਟ ਚਾਂਸ ਹੁੰਦੇ ਆ ਬਚਣ ਦੇ। ਅਤੇ ਇਹ ਚੀਜ਼ ਦਾ ਪੂਰਾ ਧਿਆਨ ਰੱਖੋ ਜੀ। ਮਿੱਟੀ ਮੁੱਟੀ ਖਾਂਦਾ ਪਸ਼ੂ, ਆਪਦੇ ਡਾਕਟਰ ਦੀ ਰਾਏ ਜ਼ਰੂਰ ਲਓ ਜੀ। ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ ਆਪਦੇ ਕਿਸਾਨ ਭਰਾਵਾਂ ਨਾਲ ਅਤੇ ਪਸ਼ੂ ਪਾਲਕ ਵੀਰਾਂ ਨਾਲ। ਆਪਣੇ ਪੇਜ ਨੂੰ ਆਪਣੇ ਪੇਜ ਨੂੰ ਕਰਿਓ ਜੀ ਸਬਸਕ੍ਰਾਈਬ ਜੀ ਜ਼ਰੂਰ। ਧੰਨਵਾਦ ਜੀ।